ਸਾਡੇ ਦਰਮਿਆਨ ਜਿਹੜੀ ਰਿਸਪੈਕਟਡ ਪਹੁੰਚੇ, ਅਸੀਂ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ।
ਇਹ ਵਿਨਰ ਟੀਮ ਹੈ ਜੀ ਗੱਲੂ।
ਉਧਰਲੇ ਪਾਸੇ ਪਲੇਅਰਾਂ ਦੇ ਨਾਲ ਜਿਹੜੀ ਜਾਣ ਪਛਾਣ ਕੀਤੀ ਜਾ ਰਹੀ ਹੈ ਔਰ ਇੱਕ ਯਾਦਗਾਰੀ ਚਲੀ ਜਾਂਦੀ ਹੈ, ਪਰ ਉਹਨਾਂ ਦਾ ਜਿਹੜਾ ਮਾਣ ਹੈ ਔਰ ਸਾਡੀਆਂ ਭੈਣਾਂ ਜਿਹੜੀਆਂ ਸਾਡੇ ਦਰਮਿਆਨ ਪਹੁੰਚੇ, ਅਸੀਂ ਵੱਡਾ ਧੰਨਵਾਦ। ਔਰ ਜਿਹੜੇ ਪਲੇਅਰ ਹੈ ਉਹਨਾਂ ਨੂੰ ਮਾਣ ਸਨਮਾਨ ਵੀ ਬਖਸ਼ਦੇ, ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਪ੍ਰਬੰਧਕ ਕਮੇਟੀ, ਅਸੀਂ ਸਾਰਿਆਂ ਦਾ ਵੱਡਾ ਧੰਨਵਾਦ ਕਰਦੇ ਹਾਂ ਔਰ ਸਾਡੀਆਂ ਭੈਣਾਂ ਸਾਡੇ ਦਰਮਿਆਨ ਪਹੁੰਚੀਆਂ, ਅਸੀਂ ਇਹਨਾਂ ਦਾ ਬਹੁਤ ਇਸ ਟੂਰਨਾਮੈਂਟ ਦੇ ਦੋ ਸ਼ਬਦ ਇਸ ਟੂਰਨਾਮੈਂਟ ਦੇ ਲਈ ਔਰ ਇਹਨਾਂ ਖਿਡਾਰੀਆਂ ਦੇ ਲਈ ਜ਼ਰੂਰ ਰੱਖਣ ਜੀ, ਬੇਨਤੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਬਿਲ ਹੀਰਾਵਾਲੀ ਫਾਜ਼ਿਲਕਾ ਵਿੱਚ ਕਰਵਾਇਆ ਜਾ ਰਿਹਾ ਹੈ। ਮੈਂ ਮੇਘਾ ਅਤੇ ਯਸ਼ਿਕਾ, ਮੇਰੀ ਮੰਮੀ ਪੂਜਾ ਲੂਥਰਾ ਸਚਦੇਵਾ, ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਅਤੇ ਸਾਰੀ ਟੀਮ ਵੱਲੋਂ ਸਾਰੇ ਸਰਪੰਚ ਸਾਹਿਬ ਦਾ ਅਤੇ ਪਿੰਡ ਵਾਸਨੀਕਾਂ ਦਾ, ਦੂਰੋਂ ਨੇੜੇ ਆਏ ਸਾਰੇ ਧੰਨਵਾਦ ਕਰਦੀ ਹਾਂ। ਇਸ ਉਪਰਾਲੇ ਲਈ ਸਾਰੇ ਕਲੱਬ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਜੋ ਵਿਨਿੰਗ ਟੀਮ ਹੈ ਕੱਲੂ, ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਅਤੇ ਨਵੇਂ ਸਾਲ ਦੀਆਂ ਵੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ। ਧੰਨਵਾਦ।
ਜੋ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਹੈ, ਉਹ ਬਹੁਤ ਹੀ ਵਧੀਆ ਉਪਰਾਲਾ ਕਰਦੇ ਆ। ਸ਼ਾਇਦ ਇਹ ਸੈਕਿੰਡ ਟਾਈਮ ਵਿਜ਼ਿਟ ਕਰ ਰਹੇ ਆ। ਸੋ ਪਹਿਲਾਂ ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਜਿਹੜੇ ਇੰਨਾ ਉਪਰਾਲਾ ਕਰਦੇ ਆ। ਹਾਰਟੀ ਕੰਗ੍ਰੈਚੁਲੇਸ਼ਨ, ਕਿਉਂਕਿ ਤੁਹਾਡੇ ਸਦਕਾ ਹੀ ਜਿਹੜਾ ਇਹ ਟੂਰਨਾਮੈਂਟ ਆ ਸਫਲ ਹੋ ਰਿਹਾ। ਤੁਹਾਨੂੰ ਪਤਾ ਕਿ ਯੁਵਾ ਪੀੜ੍ਹੀ ਜਿਹੜੀ ਕਿ ਨਸ਼ੇ ਵੱਲ ਵੱਧ ਰਹੀ ਹੈ ਔਰ ਇੱਕ ਪਾਸੇ ਅੱਜ ਕੱਲ੍ਹ ਲੋਕ ਆਪਣੇ ਕੰਮਾਂ ਕਾਰ 'ਚ ਬਿਜ਼ੀ ਹੈ ਤੇ ਤੁਸੀਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਦੀ ਟਾਈਮ ਕੱਢ ਕੇ ਜਿਹੜੇ ਟੂਰਨਾਮੈਂਟ ਕਰਾਉਂਦੇ ਹੋ, ਨੌਜਵਾਨਾਂ ਨੂੰ ਕ੍ਰਿਕਟ ਵੱਲੇ ਪ੍ਰੇਰਿਤ ਕਰਦੇ ਹੋ, ਖੇਡਾਂ ਵੱਲੇ, ਤਾਂ ਤੁਹਾਡਾ ਬਹੁਤ ਬਹੁਤ thanks. ਤੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਅਸੀਂ ਹੀਰਾਵਾਲੀ ਪਿੰਡ ਵਿਖੇ ਕਿੱਟਾਂ ਪ੍ਰੋਵਾਈਡ ਕਰਵਾਈਆਂ ਸੀ ਤੇ ਅੱਜ ਮੈਡਮ ਪੂਜਾ ਲੂਥਰਾ ਜੀ ਦਿੱਲੀ ਗਏ ਹੋਏ ਹੈ ਤੇ ਉਹਨਾਂ ਨੇ ਆਪਣੀ ਬੇਟੀ ਮੇਘਾ ਜੀ ਨੂੰ ਭੇਜਿਆ ਹੈ, ਤਾਂ ਕਿ ਅਸੀਂ ਹਾਜ਼ਰੀ ਭਰ ਸਕੀਏ ਉਹਨਾਂ ਦੀ ਥਾਂ ਤੇ। ਤੇ ਅਸੀਂ ਵਾਅਦਾ ਕਰਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਕਿਤੇ ਲੋੜ ਪਏਗੀ, ਮੈਡਮ ਪੂਜਾ ਲੂਥਰਾ ਜੀ, ਉਹਨਾਂ ਦੀ ਪੂਰੀ ਟੀਮ ਤੁਹਾਡਾ 24 ਘੰਟੇ ਅਵੇਲੇਬਲ ਹੈ। ਸ਼ਹਿਰ ਦੇ ਅੰਦਰ ਕਿੱਥੇ ਵੀ ਟੂਰਨਾਮੈਂਟ ਹੁੰਦਾ ਹੈ, ਕਿਤੇ ਵੀ ਅਗਰ ਖਿਡਾਰੀਆਂ ਨੂੰ ਸਪੋਰਟਸ ਕਿੱਟ ਦੀ ਲੋੜ ਹੈ, ਬੂਟ ਦੀ ਲੋੜ ਹੈ, ਟਰੈਕ ਸੂਟ ਦੀ ਲੋੜ ਹੈ, ਕਿਸੇ ਵੀ ਖੇਡ ਦੇ ਅੰਦਰ, ਕ੍ਰਿਕਟ ਨਹੀਂ, ਸਾਡਾ ਮਕਸਦ ਇਹ ਹੈ ਕਿ ਨੌਜਵਾਨ ਬੱਚੇ ਨਸ਼ੇ ਤੋਂ ਦੂਰ ਰਹਿ ਸਕਣ। ਕਿਸੇ ਵੀ ਚੀਜ਼ ਦੀ ਖਿਡਾਰੀ ਨੂੰ ਅਗਰ ਲੋੜ ਹੈ ਤਾਂ 24 ਘੰਟੇ ਅਵੇਲੇਬਲ ਨੇ ਮੈਡਮ ਜੀ। ਤੁਸੀਂ ਨੰਬਰ ਨੋਟ ਕਰ ਸਕਦੇ ਹੋ, 9563163000। ਜਿੱਥੇ ਵੀ ਲੋੜ ਪੈਂਦੀ ਹੈ, ਅਸੀਂ ਉੱਥੇ ਹਾਜ਼ਰ ਰਹਾਂਗੇ ਤੁਹਾਡੇ ਵਾਸਤੇ, ਕਿਉਂਕਿ ਅੱਜ ਸਭ ਤੋਂ ਜਿਹੜਾ ਮੇਨ ਮੁੱਦਾ ਹੈ, ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਬਚਾਉਣਾ ਸਭ ਤੋਂ ਵੱਡਾ ਮੁੱਦਾ ਹੈ। ਤੇ ਇੱਕ ਵਾਰ ਫੇਰ ਤੋਂ ਮੈਂ ਬਹੁਤ ਬਹੁਤ thanks ਕਰਦਾ ਤੁਹਾਡਾ, ਜਿਹੜੇ ਤੁਸੀਂ ਟੂਰਨਾਮੈਂਟ ਵਰਗੇ ਉਪਰਾਲੇ ਕਰਦੇ ਹੋ, ਤੇ ਸਰਪੰਚ ਸਾਹਿਬ ਜੀ ਦਾ ਵੀ ਦਿਲੋਂ ਧੰਨਵਾਦ ਜਿਹੜੇ ਇੱਥੇ ਪੁੱਜੇ ਨੇ। ਸੋ ਬਸ ਇੰਨੀ ਸ਼ਬਦਾਂ 'ਚ ਧੰਨਵਾਦ ਕਰਦੇ ਹਾਂ ਤੁਹਾਡਾ ਐਂਡ ਕੰਗ੍ਰੈਚੁਲੇਸ਼ਨ।
ਸਾਲ ਦੀਆਂ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ।
ਤੇ ਬਹੁਤ ਵਧੀਆ ਲੱਗਿਆ, ਸਾਰੇ ਪਿੰਡ ਨੇ ਸਹਿਯੋਗ ਕੀਤਾ। ਤੇ ਅੱਜ ਆਪਣੇ ਚੀਫ ਗੈਸਟ ਮੇਘਾ ਜੀ ਹੋਰੀ ਆਏ ਨੇ, AamAadmiParty ਦੇ ਜ਼ਿਲ੍ਹਾ ਪ੍ਰਧਾਨ। ਇਹਨਾਂ ਦਾ ਦਿਲੋਂ ਦਿਲੋਂ ਜੀ ਆਇਆਂ ਨੂੰ। ਜਦੋਂ ਨੌਜਵਾਨਾਂ ਦੀ ਗੱਲ ਹੁੰਦੀ ਹੈ ਵੀ ਨੌਜਵਾਨੀ ਉਹ ਚੀਜ਼ ਹੈ ਜਿਹੜੀ ਆਪਾਂ ਨੂੰ ਬਹੁਤ ਪੱਧਰ ਤੇ ਉੱਚੇ ਲੈਵਲ ਤੇ ਲੈ ਕੇ ਜਾਂਦੀ ਹੈ। ਨੌਜਵਾਨਾਂ ਦੇ ਕੰਧਿਆਂ ਤੇ ਆਪਣੇ ਦੇਸ਼ ਦਾ ਭਾਰ ਹੁੰਦਾ ਹੈ। ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਇਆ ਗਿਆ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ, ਬਹੁਤ ਵਧੀਆ ਲੱਗਿਆ, ਸਾਰੇ ਪਿੰਡ ਨੇ ਵਧੀਆ ਸਹਿਯੋਗ ਦਿੱਤਾ। ਜਦੋਂ ਨੌਜਵਾਨ ਹੱਸਦੇ ਖੇਡਦੇ ਹੁੰਦੇ ਨਾ, ਐਵੇਂ ਲੱਗਦਾ ਵੀ ਆਪਣਾ ਦੇਸ਼ ਪੂਰਾ ਹੱਸਦਾ ਖੇਡਦਾ ਵਸਦਾ ਰਿਹਾ, ਚੰਗਾ ਲੱਗਦਾ ਹੈ ਸਾਰਿਆਂ ਨੂੰ। ਤੇ ਦੂਜੀ ਗੱਲ, ਜਦੋਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਵੇਖਦੇ ਹਾਂ ਨਸ਼ਾ ਜਿਹੜਾ ਕਿੰਨਾ ਵੱਧਦਾ ਜਾ ਰਿਹਾ। ਜਦੋਂ ਗਰਾਊਂਡ ਦੇ ਵਿੱਚ ਨੌਜਵਾਨ ਆਉਂਦੇ ਆ ਤਾਂ ਨਸ਼ੇ ਨੂੰ ਆਪਾਂ ਆਟੋਮੈਟਿਕਲੀ ਕਹਿ ਸਕਦੇ ਹਾਂ, ਤੂੰ ਸਾਡੇ ਤੋਂ ਦੂਰ ਜਾ, ਅਸੀਂ ਤੇਰੇ ਪਾਸੇ ਨਹੀਂ ਆਣਾ, ਕਿਉਂਕਿ ਨਸ਼ਾ ਇਹੋ ਜਿਹੀ ਚੀਜ਼ ਹੈ, ਇੱਕ ਵਾਰੀ ਨੌਜਵਾਨੀ ਨੂੰ ਖਾ ਗਿਆ, ਬਾਅਦ 'ਚ ਉਹ ਜਵਾਨੀ ਆਪਣੇ ਹੱਥ ਨਹੀਂ ਆਣੀ। ਤਾਂ ਕਹਿਣ ਦਾ ਮਤਲਬ ਆਹੀ ਹੈ, ਗਰਾਊਂਡ ਦੇ ਵਿੱਚ ਆਇਆ ਕਰੋ, ਘੰਟੇ 2 ਘੰਟੇ ਲਾਇਆ ਕਰੋ, ਵਧੀਆ ਗੇਮਾਂ ਖੇਡਿਆ ਕਰੋ ਤੇ ਆਪਦੀ ਸਰੀਰਕ ਰੂਪਰੇਖਾ ਹੈ ਜਿਹੜੀ ਚੰਗੀ ਬਣੀ ਰਹੇ ਤੇ ਆਪਦੇ ਜਿਹੜੇ ਫਿਊਚਰ 'ਚ ਆਪਾਂ ਜਿਹੜੀ ਆ ਆਪਾਂ ਭਵਿੱਖ ਦੇ ਬਾਰੇ, ਆਪਣੇ ਆਪ ਦੇ ਬਾਰੇ ਸੋਚਦੇ ਹਾਂ ਵੀ ਮੈਂ ਕਰੀਅਰ 'ਚ ਕੀ ਕਰਨਾ ਹੈ, ਕੀ ਨਹੀਂ ਕਰਨਾ, ਉਹ ਆਪਣੇ ਸੁਪਨੇ ਆਪਾਂ ਸਾਕਾਰ ਕਰੀਏ, ਨਸ਼ਿਆਂ ਤੋਂ ਆਪਾਂ ਦੂਰ ਰਹੀਏ। ਦੂਜੀ ਗੱਲ, ਕੱਲੂ ਜਿਹੜੀ ਟੀਮ ਜਿੱਤੀ ਹੈ ਉਹਨੂੰ ਮੈਂ ਦਿਲੋਂ ਦਿਲੋਂ ਸਪੋਰਟ ਕਰਦਾ। ਇੱਕ ਵਾਰੀ ਕੰਗ੍ਰੈਚੁਲੇਸ਼ਨ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਧੰਨਵਾਦ।
ਖੇਡਿਆ ਮੁੰਡਾ, ਛੋਟੀ ਉਮਰ ਹੈ। ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮਹਿਮਾਨ ਜਿਹੜੇ ਸਾਡੀਆਂ ਭੈਣਾਂ ਨੇ, ਅਸੀਂ ਵੱਡਾ ਧੰਨਵਾਦ ਕਰਦੇ ਹਾਂ ਇਹਨਾਂ ਦਾ। ਤਾੜੀ ਮਾਰੋ ਯਾਰ ਜ਼ੋਰਦਾਰ ਬਈ।
ਮੈਂ ਵੀਡੀਓ ਬਣਾ ਰਿਹਾ, ਤੂੰ ਲੈਂਦਾ ਨਹੀਂ ਪਿਆ? ਲੈ ਲੇਗਾ ਫੋਟੋ।
ਬਹੁਤ ਵੱਡਾ ਧੰਨਵਾਦ ਹੈ ਬਈ। ਨਾਂ ਕੀ ਆਪਣਾ? ਦਵਿੰਦਰ। ਦਵਿੰਦਰ ਲਈ ਤਾੜੀ ਮਾਰੋ ਯਾਰ, ਛੋਟੀ ਉਮਰ ਦੇ ਖਿਡਾਰੀ ਹੈ, ਮੈਨੂੰ ਲੱਗਦਾ 14 ਸਾਲ ਉਮਰ ਹੈ ਮੁੰਡੇ ਦੀ, 15 ਹੋਣੀ ਵੱਧ ਤੋਂ ਵੱਧ 14। ਹਾਂ,
ਸਰ ਤੁਸੀਂ ਪਾਓ।
ਬਹੁਤ ਸੋਹਣਾ ਖੇਡਿਆ ਭਰਾ ਸਾਡੇ, ਸਾਰੇ ਹੀ ਸੋਹਣੇ ਖੇਡੇ ਹੈ ਔਰ ਜ਼ੋਰ ਲਾ ਕੇ ਮੁੰਡੇ ਇੱਥੋਂ ਤੱਕ ਪਹੁੰਚੇ ਹੈ। ਅੱਜ ਹੀਰਾਂ ਵਾਲੀ ਕੱਪ ਦਾ ਸ਼ਿੰਗਾਰ ਬਣੇ ਹੈ ਔਰ ਸਾਰੀ ਪ੍ਰਬੰਧਕ ਕਮੇਟੀ ਦਾ, ਸਾਡੇ ਚੀਫ ਗੈਸਟ ਔਰ ਨਾਲ ਸਾਡੀ ਪੂਜਾ ਲੁਥਰਾ ਜੀ ਹਰੇਕ ਵਾਰੀ ਸਪੋਰਟ ਕਰਦੇ ਹੈ। ਲੈ ਵੀ ਅਜੇ ਐ ਨਹੀਂ ਵੀ ਹੀਰਾਂ ਵਾਲੀ ਪਹੁੰਚੇ, ਅਬੁੰਨ ਵੀ ਪਹੁੰਚੇ ਸੀ ਔਰ ਇਲਾਕੇ ਦੇ ਵੱਡੇ ਵੱਡੇ ਟੂਰਨਾਮੈਂਟਾਂ ਦੇ ਵੱਡੇ ਵੱਡੇ ਪ੍ਰਾਈਜ਼ ਜਿਹੜੇ ਸਪਾਂਸਰ ਕਰਦੇ ਹੈ। ਅਸੀਂ ਇਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਆਓ ਜੀ, ਆਦੀ ਵਿਨਰ ਟੀਮ ਘੱਲੂ, ਇੱਕ ਤਾੜੀ ਮਾਰੋ ਯਾਰ ਜ਼ੋਰਦਾਰ।
ਕੀ ਹੈ? ਤਾੜੀ ਮਾਰੋ ਯਾਰ ਜ਼ੋਰਦਾਰ ਇਹਨਾਂ ਮੁੰਡਿਆਂ ਦੇ ਲਈ। ਲਓ ਜੀ ਸਰਪੰਚ ਸਾਹਿਬ, ਜਿਹੜਾ ਮੁੰਡਾ ਹੈ ਗੋਰਾ ਇਹਦਾ ਨਾਮ, ਔਰ ਕਬੱਡੀ ਵੀ ਇਲਾਕੇ ਲਈ ਟੌਪ ਦੀ ਖੇਡਿਆ ਮੁੰਡਾ, ਪੰਜਾਬ ਯੂਨੀਵਰਸਿਟੀ ਵੀ ਖੇਡਿਆ ਪਿਛਲੇ ਦਿਨੀਂ ਮੁੰਡਾ, ਔਰ ਇੱਕ ਚੰਗੀ ਸੋਚ ਆਪਣੇ ਇਲਾਕੇ ਦੇ ਮੁੰਡੇ ਹੈ। ਮੇਨ ਗੱਲ ਆ ਵੀ ਆਪਣੇ ਇਲਾਕੇ ਦੇ ਮੁੰਡੇ ਹੈ। ਔਰ ਬੱਬੂ ਆਇਆ ਹੁਣ, ਬੱਬੂ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਅਨਮੋਲ ਲੈਦਰ ਬੜੀ ਸੋਹਣੀ ਖੇਡਦੇ ਮੁੰਡੇ ਕ੍ਰਿਕਟ, ਔਰ ਅੱਜ ਹੀਰਾਂ ਵਾਲੀ ਦਾ ਸ਼ਿਕਾਰ ਬਣੇ ਆ। ਬਹੁਤ ਵੱਡਾ ਧੰਨਵਾਦ ਹੈ ਸਾਡੇ ਭਰਾਵਾਂ ਦਾ, ਨੈਤਿਕ ਹੋਰਾਂ ਦਾ ਵੱਡਾ ਧੰਨਵਾਦ ਹੈ। ਔਰ ਵਿੱਕੀ ਬੈਟਿੰਗ।